ਜਾ ਹੀ ਨਹੀਂ ਰਿਹਾ ਬਾਈ, ਦੇਖ ਗੇਟ ਬਾਹਰ ਹੀ ਨਿਕਲ ਰਿਹਾ। ਉਹ ਵਗ ਜਾ ਭਰਾਵਾ, ਹੁਣ ਤਾਂ ਗੇਟ ਖੁੱਲ੍ਹਾ ਮਿਲ ਗਿਆ। ਗੇਟ ਕਨੀ ਦੇਖ ਰਿਹਾ, ਜਾ ਨਹੀਂ ਰਿਹਾ। ਚੱਲ ਦੇਖੀ, ਲਓ ਜੀ, ਇਹ ਭਰੀ ਉਡਾਰੀ। ਲਓ ਜੀ, ਗੇਟ ਤੇ ਬਹਿ ਗਿਆ ਜੀ, ਦੇਖੋ, ਉਹ ਗਏ ਜੀ, ਉਹ ਬਹਿ ਗਏ, ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਲਓ ਜੀ, ਆਪਾਂ ਅੱਜ ਸਾਰੇ ਜਾਨਵਰਾਂ ਨੂੰ ਟਰੀਟ ਦਿੰਨੇ ਹਾਂ ਅੱਜ, ਕਿਉਂਕਿ ਅੱਜ ਮੇਰਾ ਜਨਮ ਦਿਨ ਹੈ ਜੀ। ਤੇ ਆ ਦੇਖੋ, ਸਾਰੀ ਮਿਕਸ ਦਾਲਾਂ ਜੀ ਇਹ ਚ, ਆ ਦੇਖੋ, ਇਹ ਸਾਰੀ ਮਿਕਸ ਦਾਲਾਂ ਨੇ। ਤੇ ਆਪਣੀ ਮੱਕੀ ਆ ਗਈ ਜੀ, ਛੱਲੀਆਂ, ਜਿਹਨੂੰ ਛੱਲੀਆਂ ਕਹਿੰਦੇ ਆ। ਦੇਖੋ, ਕੱਚੀਆਂ ਛੱਲੀਆਂ ਨੇ ਜ਼ਿਆਦੇ, ਠੀਕ ਹੈ ਜੀ। ਤੇ ਅੱਜ ਆਪਾਂ ਇਹਨੂੰ ਆਜ਼ਾਦ ਕਰਾਂਗੇ, ਜਿਹੜਾ ਵਿੱਚ ਬੈਠਾ ਜੀ, ਦੇਖੋ, ਤੇ ਵਧੀਆ ਫਲਾਈਂਗ ਕਰਨ ਲੱਗ ਗਿਆ। ਤੇ ਸਿਰ ਤੇ ਤੁਹਾਨੂੰ ਦਿਖ ਹੀ ਰਿਹਾ ਹੋਊਗਾ, ਇੱਥੋਂ ਥੋੜ੍ਹੇ ਖੰਭ ਝੜ ਗਏ ਤੀ ਇਹਦੇ ਬਈ, ਜ਼ਖਮ ਵਗੈਰਾ ਥੋੜ੍ਹਾ ਜਿਹਾ ਹੈਗਾ ਤੀ। ਤੇ ਹੁਣ ਫ੍ਰੀ ਇਹ 'ਚ ਛੱਡ ਰੱਖਿਆ ਤੀ ਉੱਡਣ ਕਰਕੇ ਵੀ ਇਹ ਸਹੀ ਉੱਡਣ ਸਿੱਖ ਜੇ ਤੇ ਐਕਟਿਵ ਹੋ ਜੇ ਪੂਰਾ। ਹੁਣ ਤੇ ਇੱਕ ਆਪਾਂ ਨੇ ਇਹ 'ਚ ਇਨਸਾਨਾਂ ਦਾ ਪੂਰਾ ਡਰ ਪਾਤਾ ਬਈ, ਕਿਉਂਕਿ ਫਿਰ ਬਾਹਰ ਸਰਵਾਈਵ ਤਾਂਹੀਓ ਕਰੂਗਾ ਜੇ ਆਪਾਂ ਇਹਨੂੰ ਹੁਣ ਮੋਹ ਪਿਆਰ ਨਾਲ ਪਾਲਦੇ। ਫਿਰ ਇਹ ਬਾਹਰ ਨਹੀਂ ਉੱਡਦਾ ਤੀ ਇਹ, ਫਿਰ ਇਹ ਕਿਸੇ ਦੇ ਘਰੇ ਬਹਿ ਜਾਂਦਾ ਤੇ ਹੋਰ ਕੋਈ ਇਹਨੂੰ ਪਿੰਜਰੇ 'ਚ ਪਾ ਲੂਗਾ। ਇਸ ਕਰਕੇ ਆਪਾਂ ਨੇ ਇਹਨੂੰ ਮੋਹ ਹੀ ਨਹੀਂ ਪਾਇਆ ਇਹਦੇ ਨਾਲ, ਇਹਨੂੰ ਟੇਮ ਹੀ ਨਹੀਂ ਕੀਤਾ। ਤੇ ਆਹ ਕਲੋਨੀ ਦੇ ਦਿੱਤੀ ਤੀ ਇਹਨੂੰ, ਸਾਰੇ ਬਜਰੀ ਤੁਹਾਨੂੰ ਪਤਾ ਹੀ ਉੱਥੇ ਕੱਢ ਲਏ ਸੀ ਆਪਾਂ ਨੇ, ਤੇ ਇੱਥੇ ਕੂਲਰ ਇੱਧਰ ਲਾਤਾ ਸੀ, ਠੀਕ ਹੈ ਜੀ। ਤੇ ਸਾਰੇ ਤੁਹਾਨੂੰ ਪਤਾ ਹੀ ਆ, ਪੱਕਾ ਕਰਤਾ ਤੀ ਆਪਾਂ ਨੇ, ਮਿੱਟੀ ਫੇਰਤੀ ਸਾਰੇ ਫਰਸ਼ ਤੇ। ਤੇ ਆਹ ਚੂਚੇ ਦੇਖੋ ਕਿੱਡੇ ਕਿੱਡੇ ਹੋ ਗਏ, ਇਹਨਾਂ ਦੇ ਵੀ ਖੰਭ ਆ ਗਏ। ਤੇ ਦੇਖੋ ਵਾਈਟ ਵਾਈਟ ਸਾਰੇ, ਠੀਕ ਹੈ ਜੀ, ਇਹ ਵੀ ਪਲ ਗਏ। ਜੇ ਕਿਸੇ ਨੇ ਚਾਹੀਦੇ ਨੇ ਆਪਾਂ ਹੀ ਦੇ ਦਾਂਗੇ, ਤੇ ਲੈ ਜਿਓ ਬਾਈ, ਜਿਹੜਾ ਲੋਕਲ ਆਪਣੇ ਲਵੇ ਸੁਨਾਮ 'ਚ, ਆਪਾਂ ਹੀ ਦੇ ਦਾਂਗੇ ਇਹ ਬੱਚੇ ਦੋਏ, ਠੀਕ ਹੈ ਜੀ। ਇੱਕ ਤਰ੍ਹਾਂ ਦਾ ਗਿਫਟ ਹੀ ਸਮਝ ਲਿਓ ਮੇਰੇ ਵੱਲੋਂ। ਤੇ ਇਹਨੂੰ ਆਪਾਂ ਅੱਜ ਕਰਾਂਗੇ ਆਜ਼ਾਦ, ਤੇ ਇਹਦੀ ਡਾਈਟ ਹੁਣ ਟਰੀਟ ਚੱਲੂਗੀ, ਤੇ ਇਹਨੂੰ ਵੀ ਆਪਾਂ ਦਾਲਾਂ ਤੇ ਮੱਕੀ ਵਗੈਰਾ ਖਵਾਉਂਦੇ ਹਾਂ, ਫਿਰ ਆਪਾਂ ਇਹਨੂੰ ਫਰੂਟ ਵਗੈਰਾ ਦੇਵਾਂਗੇ, ਠੀਕ ਹੈ ਜੀ। ਫਿਰ ਅੱਜ ਇਹ ਆਸਮਾਨ ਦੀ ਸੈਰ ਕਰੂਗਾ। ਤੇ ਬਹੁਤ ਸੋਹਣਾ ਮੌਸਮ ਅੱਜ, ਊਂ ਵੀ ਠੰਡਾ ਹੈਗਾ ਜ਼ਿਆਦਾ, ਉਹ ਨਹੀਂ, ਹਵਾ ਪੂਰੀ ਵਧੀਆ ਚੱਲ ਰਹੀ ਹੈ ਬਾਹਰ। ਦੇਖੋ, ਲੇਕ ਵੀ ਵਧੀਆ ਹਰੀ ਭਰੀ ਹੋ ਰਹੀ ਹੈ। ਤੇ ਉਹ ਬਾਕਸ ਆਪਣੇ ਸਾਹਮਣੇ ਲਾ ਰੱਖਿਆ ਸੀ ਚਿੜੀਆਂ ਵਾਸਤੇ, ਤੇ ਉੱਥੇ ਚਿੜੀਆਂ ਆਉਂਦੀਆਂ ਨੇ, ਪਤਾ ਨਹੀਂ ਨਾ ਆਉਂਦੀਆਂ ਨੇ ਬਈ, ਹਲੇ ਪਤਾ ਨਹੀਂ ਲੱਗਿਆ, ਠੀਕ ਹੈ ਜੀ। ਤੇ ਕੁਛ ਇੱਧਰ ਬੱਚੇ ਉੱਪਰ ਸ਼ਿਫਟ ਕਰਤੇ ਤੀ, ਇਹ ਆਪਣੇ ਸੇਲ ਲਈ ਨੇ ਬੱਚੇ ਇਹ, ਠੀਕ ਹੈ ਜੀ। ਪੰਜ ਪੇਅਰ ਨੇ ਇਹ 'ਚ, ਤੇ ਦੋ ਪੇਅਰ ਅਡਲਟ ਨੇ, ਤੇ ਬਾਕੀ ਬੱਚੇ ਨੇ ਜੇ ਸੇਲ ਕਰਾਂਗੇ ਆਪਾਂ, ਠੀਕ ਹੈ ਜੀ। ਤੇ ਬਾਕੀ ਆਪਣਾ ਆਹ ਸੀ ਸਾਰਾ, ਹੁਣ ਇਹਨਾਂ ਦਾ ਦਾਣਾ ਪਾਣੀ ਪਾਉਣਾ, ਸਾਫ਼ ਕਰਕੇ ਭਾਂਡੇ, ਤੇ ਬਣੇ ਰਹੋ ਵੀਡੀਓ 'ਚ। ਤੇ ਜਿਹੜੇ ਵੀਰ ਨਵੇਂ ਆਏ ਨੇ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲੈਣ, ਨਾਲੇ ਦੋਸਤਾਂ ਮਿੱਤਰਾਂ 'ਚ ਸ਼ੇਅਰ ਜ਼ਰੂਰ ਕਰ ਦੇਣ। ਤੇ ਬਣਦਾ ਆਪਾਂ ਇਹਨੂੰ ਹੀ ਕਰਦੇ ਹਾਂ ਆਜ਼ਾਦ ਹੀ ਅੱਜ। ਪਹਿਲਾਂ ਇਹਨੂੰ ਟਰੀਟ ਵਗੈਰਾ, ਇਹਨੂੰ ਦਾਣਾ ਪਾਣੀ ਖਵਾ ਦਈਏ ਆਪਾਂ, ਰਜਾ ਦਈਏ, ਕਿਉਂਕਿ ਅੱਜ ਦਾ ਲਾਸਟ ਦਿਨ ਆਪਣੇ ਘਰੇ ਤੇ ਲਾਸਟ ਦਿਨ ਐਂ ਮੰਨ ਕੇ ਚੱਲੋ ਤੁਸੀਂ, ਕੁਛ ਘੰਟੇ ਹੀ ਇਹ ਮਹਿਮਾਨ ਆਪਣੇ ਲਈ ਇਹ। ਹੁਣ ਫਿਰ ਆਸਮਾਨ ਦੀ ਆਜ਼ਾਦੀ ਕਰੂਗਾ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਕਿੱਥੇ ਆਜ਼ਾਦ ਕਰਨਾ, ਕਿੱਥੇ ਕਦੋਂ ਕਰਨਾ ਤੇ ਸਾਰਾ ਕੁਝ ਦਿਖਾ। ਦਾਣਾ ਪਾਣੀ ਪਾਤਾ ਜੀ, ਸੌਫਟ ਫੂਡ ਵਗੈਰਾ ਦੇਤਾ ਤੇ ਇੱਧਰ ਵੀ ਦੇਤਾ ਜੀ ਸਾਰਿਆਂ ਨੂੰ। ਤੇ ਇੱਧਰ ਮੱਕੀ ਵਗੈਰਾ ਦੇਖੋ, ਤੇ ਉਹ ਦੇਖੋ ਕੋਕਟੇਲ ਦਾ ਤਾਂ ਮੇਲ ਉਤਰਿਆ ਥੱਲੇ ਖਾਣ ਵਾਸਤੇ, ਤੇ ਹੌਲੀ ਹੌਲੀ ਸਾਰੇ ਉਤਰ ਆਣਗੇ। ਤੇ ਚੂਚੇ ਆਪਣੇ ਥੱਲੇ ਫਿਰਦੇ ਨੇ, ਉਹਨਾਂ ਨੂੰ ਵੀ ਪਾਤਾ ਤੇ ਉਹ ਖਾ ਪੀ ਗਏ ਆਪਦਾ। ਤੇ ਆਹ ਦੇਖੋ ਜੀ, ਆਪਣਾ ਪੈਰਟ ਵੀ ਖਾ ਰਿਹਾ ਇੱਧਰਲਾ। ਠੀਕ ਹੈ ਜੀ, ਇਹ ਥੋੜ੍ਹਾ ਜਿਹਾ ਡਰਦਾ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਡਰ ਆਪਣੇ ਕਾਹਤੋਂ ਪਾਇਆ। ਹੁਣ ਇਹ ਕਿਸੇ ਦੇ ਇਨਸਾਨਾਂ ਦੇ ਹੱਥ ਤਾਂ ਲੱਗੂਗਾ ਨਹੀਂ। ਦੇਖੋ ਜੀ, ਇਹ ਆਪਦੀ ਜ਼ਿੰਦਗੀ ਹੁਣ ਵਧੀਆ ਸਰਵਾਈਵ ਕਰ ਜੂਗਾ ਬਾਹਰ ਤੇ ਆਪਦੇ ਫੈਮਿਲੀ 'ਚ ਰਲ ਜੂਗਾ। ਠੀਕ ਹੈ ਜੀ, ਤੇ ਆਪਾਂ ਨੇ ਇਹਨੂੰ ਸਾਰਾ ਮਿਕਸ ਕਰਕੇ ਪਾਤਾ ਜੀ, ਮੱਕੀ, ਸੌਫਟ ਫੂਡ ਵਗੈਰਾ ਸਾਰੇ ਮਿਕਸ ਗੱਲ ਆ ਤੇ ਸ਼ੌਂਕ ਨਾਲ ਖਾ ਰਿਹਾ। ਡਾਈਟ ਆਪਾਂ ਨੇ ਉਹੀ ਰੱਖੀ ਹੈ ਜਿਹੜੀ ਜੰਗਲੀ ਤੋਤੇ ਖਾਂਦੇ ਨੇ, ਉਹੀ ਰੱਖੀ ਹੈ ਜ਼ਿਆਦਾਤਰ। ਤੇ ਆਪਾਂ ਨੇ ਇਹਨੂੰ ਹੋਰ ਬਾਹਲੀ ਜ਼ਿਆਦਾ ਨਹੀਂ ਦਿੱਤੀ, ਸੀਡ ਮਿਕਸ ਜ਼ਰੂਰ ਦਿੱਤਾ ਜੀ। ਤੇ ਥੋੜ੍ਹੀ ਥੋੜ੍ਹੀ ਮੋਟੀ ਤੁਹਾਨੂੰ ਪਤਾ ਹੀ ਹੈ ਰੋਟੀ ਵਗੈਰਾ ਦੇਣੀ ਪੈਂਦੀ ਹੈ ਆਪਾਂ ਨੂੰ। ਤੇ ਬਾਕੀ ਇਹਨੂੰ ਖਾ ਲੈਣ ਦਿਓ, ਜਦੋਂ ਖਾ ਪੀ ਲਈ ਇਹ, ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਛੱਡ ਆਵਾਂਗੇ ਜੀ। ਇਹ ਆਪਾਂ ਕੋਠੇ ਤੋਂ ਆਜ਼ਾਦ ਕਰਾਂਗੇ ਆਪਣੀ ਛੱਤ ਤੋਂ, ਤੇ ਇੱਧਰ ਤਾਏ ਜੀ ਦੀ ਛੱਤ ਤੋਂ ਸ਼ਾਇਦ ਆਜ਼ਾਦ ਕਰਾਂਗੇ ਕਬੂਤਰਾਂ ਵਾਲੇ ਖੁੱਡੇ ਲਵੋ, ਤੇ ਉੱਥੇ ਤੁਹਾਨੂੰ ਨਾਲ ਕਬੂਤਰਾਂ ਦਾ ਸ਼ੌਂਕ ਵੀ ਕਰਾ ਦਾਂਗੇ, ਨਾਲ ਹੀ ਨਾਲੇ ਆਪਾਂ ਇਹਨੂੰ ਵੀ ਆਜ਼ਾਦ ਕਰ ਦਾਂਗੇ। ਠੀਕ ਹੈ ਜੀ, ਬਣੇ ਰਹੀਓ ਵੀਡੀਓ 'ਚ। ਤੇ ਇਹ ਦੇਖੋ ਹੁਣ ਖਾਊਗਾ, ਦੇਖੋ ਮੂੰਹ 'ਚ ਵੀ ਦਾਣਾ ਉਹਦੇ, ਖਾਣ ਲੱਗ ਰਿਹਾ ਵਧੀਆ। ਤੇ ਇਹਨੂੰ ਆਪਾਂ ਐਨ ਰਜਾ ਰਜੂ ਕੇ ਫੇਰ ਆਜ਼ਾਦ ਕਰਾਂਗੇ ਆਪਾਂ, ਖਾਲੀ ਭੁੱਖਾ ਨਹੀਂ ਉਡਾਉਂਦੇ ਬਈ। ਪਤਾ ਆਪਾਂ ਨੂੰ ਬਾਹਰ ਇਹਨੂੰ ਮਿਲੇ ਛੇਤੀ ਮਿਲਦਾ ਨਹੀਂ ਬਈ, ਕਿਉਂਕਿ ਇਹ ਹੁਣ ਐਂ ਲਾ ਲਓ ਇੱਕ ਵਾਰੀ ਤਾਂ ਬਾਹਰ ਇਹ ਥੋੜ੍ਹਾ ਡਰੂਗਾ ਤੇ ਆਪਦੇ ਜਦੋਂ ਇਹਨੂੰ ਫੈਮਿਲੀ ਮਿਲ ਗਈ ਉਦੋਂ ਇਹ ਫਿਰ ਉਹਨਾਂ ਪਿੱਛੇ ਲੱਗ ਕੇ ਫਿਰ ਆਪਦਾ ਇਹ ਖਾਣ ਪੀਣ ਉਹਨਾਂ ਨਾਲ ਵਗ ਜਾ ਕਰੂ ਤੇ ਲੱਭ ਲਿਆ ਕਰੂ ਖਾਣਾ ਪੀਣਾ। ਠੀਕ ਹੈ ਜੀ, ਬਾਕੀ ਆਪਾਂ ਗੱਲਾਂ ਫਿਰ ਕਰਾਂਗੇ ਜਦੋਂ ਆਜ਼ਾਦ ਕਰਾਂਗੇ। ਬਾਕੀ ਇਹਦਾ ਹੀ ਜਾਣਕਾਰੀ ਆਪਾਂ ਦੱਸਾਂਗੇ, ਇਹਨੂੰ ਰੱਖਣਾ ਕਿਉਂ ਨਹੀਂ ਰੱਖਿਆ ਆਪਾਂ ਨੇ। ਰੱਖ ਵੀ ਸਕਦੇ ਕਿਉਂਕਿ ਆਪਾਂ ਪਹਿਲਾਂ ਵੀ ਤੋਤਾ ਪਾਲਿਆ ਹੋਇਆ, ਪਰ ਉਹ ਆਪਣੇ ਹੁਣ ਰਿਸ਼ਤੇਦਾਰੀ 'ਚ ਆ, ਤਾਂ ਕਰਕੇ ਉਹ ਉੱਡ ਨਹੀਂ ਸਕਦਾ ਸੀ, ਤਾਂ ਨਹੀਂ ਉਡਾਇਆ। ਬਾਕੀ ਗੱਲਾਂ ਤੁਹਾਨੂੰ ਫੇਰ ਦੱਸੂਗਾ ਮੈਂ ਉਹਦੇ ਬਾਰੇ ਵੀ, ਤੇ ਇਹਦੀ ਵੀ ਕਹਾਣੀ ਆਪਾਂ ਸਾਰੇ ਸ਼ੇਅਰ ਕਰਾਂਗੇ। ਠੀਕ ਹੈ ਜੀ। ਸਾਰੇ ਬਜਰੀ ਨੇ ਤਾਂ ਉਹਦਾ ਖਾਣਾ ਪੀਣਾ ਮੁਕਾ ਲਿਆ। ਦੇਖੋ ਸੌਫਟ ਫੂਡ ਪਾਇਆ ਤੇ ਸਾਰਾ ਖਾਲੀ ਟਰੇ ਟਿਕੀ ਰਹੀ ਹੋਊਗੀ ਤੇ ਛੱਲੀ ਨੂੰ ਖਾ ਰਹੇ ਨੇ। ਤੁਹਾਨੂੰ ਪਤਾ ਉਹ ਥੋੜ੍ਹੀ ਨੋਚ ਨੋਚ ਖਾਣਗੇ ਉਹਨੂੰ ਥੋੜ੍ਹਾ ਥੋੜ੍ਹਾ ਕਰਕੇ। ਤੇ ਇੱਧਰ ਵੀ ਲੱਗ ਰਹੇ ਨੇ ਖਾਣ, ਤੇ ਚੂਚੇ ਨੇ ਵੀ ਆਪਦਾ ਭੋਜਨ ਕਰ ਰਹੇ, ਹੁਣ ਐਕਟਿਵ ਨੇ, ਫਿਰਦੇ ਨੇ। ਚਲੋ ਜੀ, ਆਪਣੇ ਪੈਰਟ ਨੇ ਵੀ ਖਾ ਲਿਆ। ਦੇਖੋ, ਐ ਦੇਖੋ ਹੁਣ ਉੱਡਣ ਨੂੰ ਤਿਆਰ ਹੈ। ਦੇਖੋ, ਤੇ ਆਹ ਦੇਖੋ ਸਾਰਾ ਕੁਤਰਤਾ ਇਹਨੇ ਤੇ ਸਾਰਾ ਸੌਫਟ ਫੂਡ ਖਾ ਗਿਆ ਤੇ ਵਿੱਚ ਥੋੜ੍ਹਾ ਮੋਟਾ ਛਿਲਕਾ ਬਚ ਗਿਆ। ਤੇ ਬਸ ਥੋੜ੍ਹਾ ਹੁਣ ਪਤਾ ਹੀ ਹੈ ਇਹਨਾਂ ਦੇ, ਜ਼ਿਆਦਾਤਰ ਤਾਂ ਖਾਂਦੇ ਘੱਟ ਨੇ ਤੇ ਖਰਾਬ ਜ਼ਿਆਦਾ ਕਰਦੇ ਨੇ ਜੀ। ਤੇ ਹੁਣ ਉਹ ਬੈਠਾ ਉੱਪਰ, ਇਹਨੂੰ ਫੜਦੇ ਆਪਾਂ ਹੁਣ ਤੇ ਆਹ ਕੇਜ 'ਚ ਲੈ ਕੇ ਚੱਲਦੇ ਹਾਂ ਵਾਈਟ 'ਚ। ਠੀਕ ਹੈ ਜੀ, ਬਣੇ ਰਹੋ ਵੀਡੀਓ 'ਚ।
ਲਓ ਜੀ, ਪਿੰਜਰੇ 'ਚ ਪਾ ਲਈ ਤੋਤਾ ਆਪਾਂ ਨੇ ਤੇ ਚੱਲਦੇ ਆ ਹੁਣ ਥੱਲੇ ਲੈ ਕੇ। ਤੇ ਆ ਦੇਖੋ, ਤੇ ਬਾਕੀ ਜਾ ਕੇ ਤੁਹਾਨੂੰ ਬਾਹਰ ਦਾ ਸ਼ੌਂਕ ਕਰਾਉਣਾ ਆ ਤੇ ਵਿਊ ਨਹੀਂ ਵਧੀਆ ਆ ਰਿਹਾ ਉਰੇ। ਲੋ ਜੀ, ਆਪਾਂ ਹੁਣ ਉਤਰ ਰਹੇ ਹਾਂ ਪੌੜੀ ਤੇ ਤੋਤਾ ਆਪਾਂ ਨੇ ਵਿੱਚ ਬਿਠਾ ਰੱਖਿਆ ਤੇ ਪੂਰਾ ਹੁਣ ਜਾਊਗਾ। ਤੇ ਬਾਹਰ ਆਵਾਜ਼ਾਂ ਵੀ ਆ ਰਹੀਆਂ ਤੋਤੇ ਦੀਆਂ। ਸਾਹਮਣੇ ਬੋਹੜ ਆ, ਦਰਖਤ ਵਾਧੂ ਲੱਗੇ ਹੋਏ ਨੇ। ਦੇਖੋ, ਸਾਹਮਣੇ ਜਾ ਕੇ ਬਹਿ ਜਾਊਗਾ। ਆਵਾਂਗੇ ਉੱਪਰੋਂ। ਤੇ ਆ ਦੇਖੋ, ਕਬੂਤਰਾਂ ਦਾ ਸ਼ੌਂਕ ਕਰੋ। ਤੇ ਬਾਜੀ ਵਾਲੇ ਨੇ ਜੀ ਇਹ। ਆ ਜੀ ਇੱਧਰ, ਤੇ ਇੱਧਰ ਵੀ ਪਿੰਜਰੇ ਪਏ ਨੇ। ਦੇਖੋ, ਆਹ ਦੀ ਖੁੱਡਾ, ਕਬੂਤਰ ਵੀ ਉੱਡੇ ਹੋਏ ਨੇ। ਤੁਹਾਨੂੰ ਦਿਖਾਣਾ ਉੱਪਰ ਚੜ੍ਹ ਕੇ।
ਉੱਤੇ ਚੜੋਗੇ ਜੀ ਹੋਰ?
ਹੋਰ। ਤੇ ਸਾਹਮਣੇ ਬਰੋਟਾ ਦੇਖੋ ਬਹੁਤ ਵੱਡਾ, ਤੇ ਉੱਥੇ ਤੋਤੇ ਬਥੇਰੇ ਪਏ ਆਉਂਦੇ ਨੇ ਜੀ। ਸਾਹ ਚੜ੍ਹ ਗਿਆ ਉੱਤੇ ਚੜ੍ਹਦੇ ਚੜ੍ਹਦੇ। ਲਓ ਜੀ, ਖੁੱਡੇ ਆ ਗਏ। ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਕਬੂਤਰਾਂ ਦਾ ਸ਼ੌਂਕ ਕਰਾ ਦਿੰਦੇ ਆਪਾਂ। ਲਓ ਜੀ, ਦੇਖੋ ਜੀ ਕਬੂਤਰ ਫਿਰ। ਇਹ ਜੀ ਸਾਰੀਆਂ ਮਦੀਨਾ ਨੇ ਜੀ। ਤੇ ਹੁਣ ਦੂਜਾ ਖੁੱਡਾ ਵੀ ਦਿਖਾਉਣਾ ਤੁਹਾਨੂੰ। ਇਹਨੂੰ ਕਰ ਦਈਏ ਬੰਦ, ਬਸ ਤੋਤਾ ਬਾਅਦ ਚ ਹੀ ਦੇਵਾਂਗੇ। ਪਹਿਲਾਂ ਤੁਹਾਨੂੰ ਸ਼ੌਂਕ ਕਬੂਤਰਾਂ ਦਾ ਹੀ ਕਰਾ ਦਈਏ। ਲਓ ਜੀ, ਇੱਧਰ ਸਾਰੇ ਕਬੂਤਰ ਨੇ ਜੀ, ਤੇ ਉੱਪਰ ਬੈਠੇ ਨੇ, ਕੁਛ ਥੱਲੇ ਨੇ, ਕੁਛ ਅੱਜ ਉੱਡ ਵੀ ਰਹੇ ਨੇ। ਉੱਡਦੇ ਹੋਏ ਤਾਂ ਹੁਣ ਦੀਂਹਦੇ ਨਹੀਂ ਹੈਗੇ। ਉਹ ਫਿਰਦੇ ਨੇ ਬਈ, ਆਹ ਤੀ ਉਹ ਜਾ ਰਿਹਾ ਇੱਕ ਕਬੂਤਰ ਫਿਰਦਾ ਵੀਰੇ, ਗੁਲਾਬੀ ਰੰਗ ਲੱਗਿਆ ਹੋਇਆ ਤੇ ਹਰਾ ਗੁਲਾਬੀ ਆ ਫਿਰਦਾ ਉੱਪਰ ਹੀ। ਠੀਕ ਹੈ ਜੀ, ਤੇ ਆ ਜਾਓ ਆਪਾਂ ਹੁਣ ਇਹਨੂੰ ਕਰਦੇ ਹਾਂ ਆਪਾਂ ਆਜ਼ਾਦ। ਲਓ ਜੀ, ਤੇ ਦੇਖੋ ਜੀ, ਆਪਾਂ ਹੁਣ ਇਹਨੂੰ ਆਜ਼ਾਦੀ ਦੇਵਾਂਗੇ ਵਧੀਆ ਜੀ। ਆਪਾਂ ਇੱਧਰ ਨੂੰ ਕਰਕੇ ਉਡਾਉਣਾ ਹੈ ਜੀ ਇਹਨੂੰ। ਲਓ ਜੀ, ਆਪਾਂ ਹੁਣ ਖੋਲਤਾ ਪਿੰਜਰਾ। ਲਓ ਜੀ, ਹੁਣ ਵੇਟ ਕਰਦੇ ਹਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਉੱਡੇ ਆਪੀ ਨਿਕਲੇ ਪਿੰਜਰੇ ਚੋਂ। ਤੇ ਕਰੋ ਸ਼ੌਂਕ ਇਹਦਾ। ਲੈ ਬਈ ਚੱਲ ਜਾ, ਜਾ ਭੱਜ ਜਾ। ਲਓ ਜੀ, ਡੰਡੇ ਤੇ ਬਹਿ ਕੇ ਜਾਣ ਦਾ ਜੀ ਨਹੀਂ ਕਰ ਰਿਹਾ ਇਹਦਾ। ਤੇ ਆਪਾਂ ਇਹਨੂੰ ਆਜ਼ਾਦੀ ਦੇ ਰਹੇ ਹਾਂ, ਆਪਦੀ ਜ਼ਿੰਦਗੀ ਜੀਵੇ, ਆਪਦੇ ਪਰਿਵਾਰ 'ਚ ਜਾ ਕੇ ਜੀਵੇ। ਜਿਵੇਂ ਬਰੋਟੇ ਤੇ ਬਥੇਰੇ ਬਹਿੰਦੇ ਨੇ ਬਾਈ, ਆਪਣੇ ਆਲੇ ਦੁਆਲੇ ਬਹੁਤ ਦਰਖਤ ਨੇ, ਉਹ ਸਾਹਮਣੇ ਵੀ ਤੁਹਾਨੂੰ ਦਿਖ ਹੀ ਰਹੇ ਹੋਣਗੇ। ਇੱਧਰ ਵੀ ਬਹੁਤ ਦਰਖਤ ਨੇ ਦੇਖੋ।
ਚਾਰੇ ਪਾਸੇ ਦਰਖਤ ਨੇ ਆਪਣੇ ਤੇ ਹਵਾ ਵੀ ਵਧੀਆ ਚੱਲ ਰਹੀ ਹੈ ਤੇ ਮੌਸਮ ਵੀ ਠੰਡਾ ਹੈ। ਤੇ ਆਪਾਂ ਨੇ ਦਾਣਾ ਪਾਣੀ ਇਹਨੂੰ ਖਵਾਤਾ, ਰਜਾਤਾ ਜੀ ਹੁਣ। ਤੇ ਚੱਲ ਬਈ ਜਾ ਹੁਣ, ਬਾਏ ਬਾਏ ਕਰਦੇ ਤੈਨੂੰ ਅੱਜ। ਚੱਲ ਨਿਕਲ ਬਾਹਰ, ਮਨ ਨਹੀਂ ਹੈਗਾ ਜਾਣ ਦਾ। ਦੇਖੋ ਜੀ, ਪਿੰਜਰੇ ਦੀ ਆਦਤ ਪੈ ਜਾਂਦੀ ਹੈ ਨਾ ਜਦੋਂ, ਫਿਰ ਛੇਤੀ ਉੱਡਦੇ ਨਹੀਂ ਹੈਗੇ। ਦੇਖੋ, ਚੱਲ ਬਈ, ਆਏ ਸਿਰ 'ਚ ਹੁਣ ਖੰਭ ਵੀ ਆ ਗਏ। ਉੱਡ ਜਾ ਭਰਾਵਾ ਹੁਣ, ਚੱਲ ਚੱਲ। ਇਹ ਲੋ ਜੀ, ਜਾ ਹੀ ਨਹੀਂ ਰਿਹਾ ਬਾਈ। ਦੇਖ ਗੇਟ ਬਾਹਰ ਹੀ ਨਿਕਲ ਰਿਹਾ। ਉਹ ਵਗ ਜਾ ਭਰਾਵਾ, ਹੁਣ ਤਾਂ ਗੇਟ ਖੁੱਲਾ ਮਿਲ ਗਿਆ। ਗੇਟ ਕਣੀ ਦੇਖ ਰਿਹਾ, ਜਾ ਨਹੀਂ ਰਿਹਾ। ਚੱਲ ਦੇਖੀ। ਲੋ ਜੀ, ਇਹ ਭਰੀ ਉਡਾਰੀ। ਲਓ ਜੀ, ਗੇਟ ਤੇ ਬਹਿ ਗਿਆ ਜੀ। ਦੇਖੋ, ਉਹ ਗਏ ਜੀ, ਉਹ ਬਹਿ ਗਏ, ਦੇਖੋ। ਉੱਡ ਜਾ। ਲੋ ਜੀ, ਉਹ ਸਾਹਮਣੇ ਬਹਿ ਗਿਆ ਤੇ ਕਿੰਨਾ ਸੋਹਣਾ ਲੱਗ ਰਿਹਾ ਬੈਠਾ ਹੋਇਆ। ਵਗ ਜਾ ਭਰਾਵਾ ਹੁਣ, ਜਾ ਆਪਦੀ ਆਜ਼ਾਦੀ ਜੀ ਲਾ।
ਚੱਲ ਚੱਲ ਜਾ।
ਜ਼ਿੰਦਗੀ ਜੀ ਆਪਦੀ।
ਆਇਆ ਪਾਪੇ, ਇੱਥੇ ਕਿੱਥੇ ਆ?
ਦੇਖੋ ਕਿੰਨਾ ਸੋਹਣਾ ਲੱਗ ਰਿਹਾ ਬੈਠਾ ਹੋਇਆ।
ਓਏ, ਉਹ ਪਿੰਜਰੇ 'ਚ ਹੀ ਆਊਗਾ ਵਾਪਸ, ਦੇਖ ਲਈ ਚਾਹੇ।
ਇਹਦਾ ਮਨ ਹੀ ਨਹੀਂ ਹੈਗਾ ਜਾਣ ਦਾ। ਦੇਖੋ ਉਰੇ ਬੈਠਾ ਟੌਰ ਨਾਲ।
ਚੱਲ।
ਜਾ ਬਈ ਚੱਲ, ਇਹ ਭਰ ਉਡਾਰੀ।
ਉਹ ਤਾਰ ਆ ਇਹ, ਕਰੰਟ।
ਚੱਲ ਚੱਲ ਚੱਲ। ਹੋ ਗਿਆ ਜੀ, ਲੋ ਉਹ ਚੱਲਿਆ। ਇਹ ਉਹ ਬਹਿ ਗਿਆ ਬਰੋਟੇ ਤੇ। ਲੋ ਜੀ, ਬਰੋਟੇ ਤੇ ਬਹਿ ਗਿਆ ਜੀ ਸਾਹਮਣੇ। ਥੋੜਾ ਜ਼ੂਮ ਕਰਕੇ ਦਿਖਾਉਂਦੇ ਆ। ਆ ਦੇਖੋ, ਆ ਵਿਚਾਲੇ ਜੇ ਬੈਠਾ ਵਿੱਚ ਹੀ ਇਹ। ਲੋ ਜੀ, ਇਹ ਸਾਰਾ ਆਪਣਾ ਵਿਊ ਆ ਤੇ ਉਹ ਤੇ ਆਪਣਾ ਚੁਬਾਰਾ ਜਿਹਦੇ ਸੈਟਅਪ ਆਪਣੇ ਚਿੜੀਆਂ ਦਾ। ਤੇ ਆ ਛੱਤ ਹੀ ਦੇਖੋ ਉੱਪਰੋਂ ਕੱਚੀ, ਪੂਰੀ ਪੂਰੀ ਮਿੱਟੀ ਵਧੀਆ ਪਾਈ ਹੋਈ ਹੈ। ਲੋ ਜੀ, ਆਪਣੀ ਡੇਕ ਦਾ ਵਿਊ ਦੇਖੋ ਤੇ ਬਹੁਤ ਹਰੀ ਹੋ ਗਈ ਹੁਣ ਤਾਂ, ਤੇ ਆ ਕਿੱਕਰ ਲਾਈ ਹੋਈ ਆ। ਲੋ ਜੀ, ਅੱਜ ਦੀ ਵੀਡੀਓ ਇਹ ਤੀ ਤੇ ਆਪਾਂ ਨੇ ਆਜ਼ਾਦੀ ਦੇਤੀ ਆਪਣੇ ਤੋਤੇ ਨੂੰ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੀ ਵੀਡੀਓ 'ਚ ਫਿਰ ਮਿਲਾਂਗੇ ਨਵੇਂ ਟੌਪਿਕ ਦੇ ਨਾਲ। ਤਬ ਤੱਕ ਲਈ ਬਾਏ ਬਾਏ ਦੋਸਤੋ।